ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਬਹੁਤ ਸੋਹਣੇ ਪ੍ਰਿੰਟ ਨੇ ਜੀ। ਕਮਲ ਚਨੂਨ ਦੇ ਵਿੱਚ ਤੁਹਾਨੂੰ ਇਹ ਜਿਹੜੇ ਹੈਗੇ ਨੇ ਸੂਟ ਮਿਲਣਗੇ ਜੀ। ਜਿਹੜੇ ਦੁਪੱਟੇ ਆ ਰਹੇ ਨੇ ਪਿਓਰ ਦੇ ਵਿੱਚ, ਉਦਾਂ ਦੇ ਪਿਓਰ ਫੈਬਰਿਕ ਰਹੂਗਾ ਜੀ। ਪ੍ਰਿੰਟ ਸੂਟ ਆ ਗਏ, ਬਹੁਤ ਸੋਹਣੀ ਚੀਜ਼ ਹੈ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਪ੍ਰਿੰਟ ਵੀ ਬਹੁਤ ਸੋਹਣੇ ਨੇ ਤੇ ਜਿਹੜੀ ਫੈਬਰਿਕ ਹੈ ਉਹ ਵੀ ਬਹੁਤ ਸੋਹਣੀ ਹੈ। ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ ਤੁਸੀਂ, ਬਹੁਤ ਸੋਹਣੀ ਚੀਜ਼ ਮਿਲੂਗੀ ਇਹ ਤੁਹਾਨੂੰ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੋ ਦੋ ਸੂਟਾਂ ਦਾ ਸੈੱਟ ਹੈ ਜੀ ਆਪਣੇ ਕੋਲੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਨ੍ਹਾਂ ਦੀ ਪੇਮੈਂਟ ਆ ਗਈ ਹੈ ਨਾ। ਬਿਨਾਂ ਪੇਮੈਂਟ ਤੋਂ ਅਸੀਂ ਨਾ ਪਾਰਸਲ ਭੇਜੀਏ ਜੀ, ਜਿੰਨਾ ਚਿਰ ਜਿਵੇਂ ਵਰਕ ਵਾਲੇ ਸੂਟ ਨੇ ਬਿੱਲ ਕਲੀਅਰ ਨਹੀਂ ਹੁੰਦਾ, ਤੇ ਨਾ ਅਸੀਂ ਸੂਟ ਭੇਜੀਏ ਜੀ ਜਿਹੜੇ ਪ੍ਰਿੰਟ ਸੂਟਾਂ ਦੀ ਪੇਮੈਂਟ ਨਹੀਂ ਆਉਂਦੀ। ਪਤਾ ਸਾਡੇ ਨਾਲ ਕੁਛ ਕੁ ਇੱਦਾਂ ਦੇ ਕਸਟਮਰ ਸਾਡੇ ਨਾਲ ਕਰ ਗਏ ਵੀ ਦੋ ਦੋ ਤਿੰਨ ਤਿੰਨ ਸੂਟਾਂ ਦੀ ਉਹਨਾਂ ਦੀ ਪੇਮੈਂਟ ਆਈ ਹੋਈ ਸੀ, ਸਿੰਗਲ ਸਿੰਗਲ ਸੂਟ ਰਹਿੰਦਾ ਸੀ। ਉਹ ਕਹਿੰਦੇ ਸੀ ਵੀ ਸਾਨੂੰ ਐਮਰਜੈਂਸੀ ਹੈ, ਜਲਦੀ ਪਾਰਸਲ ਭੇਜ ਦਿਓ। ਅਸੀਂ ਨੇ ਪਾਰਸਲ ਉਹਨਾਂ ਦੇ ਭੇਜ ਤੇ ਜਿਹੜੇ ਬਾਅਦ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਸੂਟ ਉਹਨਾਂ ਦੇ ਭੇਜੇ ਨੇ, ਉਹਨਾਂ ਦੀ ਪੇਮੈਂਟ ਰਹਿੰਦੀ ਸੀ ਹੈ ਨਾ। ਸਾਨੂੰ ਵੀ ਜਦੋਂ ਹਰ ਇੱਕ ਕਸਟਮਰ ਆਪਣੇ ਤੇ ਵਿਸ਼ਵਾਸ ਕਰਕੇ ਆਪਾਂ ਨੂੰ ਪੇਮੈਂਟ ਪਹਿਲਾਂ ਪਾਉਂਦੇ ਨੇ, ਤੇ ਸਾਨੂੰ ਵੀ ਇੱਦਾਂ ਹੋ ਜਾਂਦਾ ਵੀ ਆਪਾਂ ਨੂੰ ਵੀ ਅਗਲੇ ਤੇ ਵਿਸ਼ਵਾਸ ਕਰਨਾ ਚਾਹੀਦਾ, ਪਰ ਕਸਟਮਰ ਹੈ ਜਿਹੜਾ ਉਹ ਸਮਝਦਾ ਨਹੀਂ ਹੈਗਾ। ਦੋ ਤਿੰਨ, ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ, ਦੋ ਤਿੰਨ ਕਸਟਮਰ ਇੱਦਾਂ ਦੇ ਕਰ ਗਏ ਜੀ ਸਾਡੇ ਨਾਲ, ਕੁਛ ਕੁ ਹੈਗੇ ਨੇ ਵੀ ਹੁਣ ਉਹ ਸਾਡਾ ਫੋਨ ਨਾ ਮੈਸੇਜ ਵੀ ਨਹੀਂ ਸੁਣਦੇ। ਹਾਫ ਹਾਫ ਪੇਮੈਂਟ ਉਹਨਾਂ ਦੀ ਆਈ ਹੋਈ ਹੈ, ਜਾਂ ਕਿਸੇ ਦੀ ਇੱਕ ਸੂਟ ਦੀ ਰਹਿੰਦੀ ਹੈ ਜਾਂ ਕਿਸੇ ਦੀ ਹਾਫ ਪੇਮੈਂਟ ਰਹਿੰਦੀ ਹੈ। ਵਧੀਆ ਗੱਲ ਨਹੀਂ ਹੁੰਦੀ ਜੀ। ਚਲੋ ਕੋਈ ਨਾ, ਇੱਕ ਵਾਰ ਉਹ ਇੱਦਾਂ ਹੋ ਜਾਊਗਾ ਹੈ ਨਾ, ਫਿਰ ਅਗਲਾ ਅਗਲੀ ਵਾਰ ਤੋਂ ਵੀ ਕਸਟਮਰ ਕੋਈ ਵੀ ਚਾਹੇ ਅਗਲਾ ਪੇਮੈਂਟ ਪਾ ਕੇ ਵੀ ਸੂਟ ਲਵੇ, ਅਗਲਾ ਦੇਣਾ ਪਸੰਦ ਨਹੀਂ ਕਰਦਾ। ਇਸ ਕਰਕੇ ਰਿਕੁਐਸਟ ਹੁੰਦੀ ਹੈ ਜੀ, ਜੇ ਤੁਹਾਨੂੰ ਨਹੀਂ ਵੀ ਯਕੀਨ ਹੁੰਦਾ, ਤੁਸੀਂ ਆਪਣੇ ਸੂਟਾਂ ਦੀਆਂ ਪਹਿਲਾਂ ਫੋਟੋਆਂ ਮੰਗਵਾ ਲਿਆ ਕਰੋ ਸਾਤੋਂ। ਜੇ ਕਸਟਮਰ ਨੂੰ ਐ ਹੁੰਦਾ ਵੀ ਸਾਨੂੰ ਇਹ ਸੂਟ ਭੇਜੂ ਪਤਾ ਨਹੀਂ ਨਾ ਕੋਈ, ਅਸੀਂ ਤੁਹਾਨੂੰ ਫੋਟੋਆਂ ਭੇਜਾਂਗੇ। ਫੋਟੋਆਂ ਲੈ ਕੇ ਤੁਸੀਂ ਪੂਰੀ ਚੈਕਿੰਗ ਕਰਕੇ ਆਪਦੀ ਸੂਟਾਂ ਦੀ, ਫਿਰ ਸਾਨੂੰ ਪੂਰਾ ਬਿੱਲ ਕਲੀਅਰ ਕਰੋ ਜੀ। ਅਸੀਂ ਓਨਾ ਚਿਰ ਪਾਰਸਲ ਨਹੀਂ ਲਾਉਂਦੇ, ਚਾਹੇ ਤੁਹਾਡਾ ਪ੍ਰੋਗਰਾਮ ਲੰਘੇ, ਕੁਛ ਵੀ ਹੋਵੇ, ਸਾਨੂੰ ਕੋਈ ਉਹ ਨਹੀਂ ਪਤਾ ਬਾਅਦ ਦੇ ਵਿੱਚ ਅਸੀਂ ਕੀ ਕਰ ਲਾਂਗੇ ਜੀ। ਹੁਣ ਹੁਣ ਸਾਡਾ ਕੋਈ ਮੈਸੇਜ ਵੀ ਨਹੀਂ ਦੇਖ ਰਿਹਾ, ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਮੇਰੀਆਂ ਭੈਣਾਂ ਪਲੀਜ਼ ਰਿਕੁਐਸਟ ਹੈ, ਪੇਮੈਂਟ ਪਹਿਲਾਂ ਕਲੀਅਰ ਕਰਿਆ ਕਰੋ ਜੀ, ਅਸੀਂ ਪਾਰਸਲ ਬਾਅਦ ਦੇ ਵਿੱਚ ਲਾਵਾਂਗੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਜਵੰਦਾ ਰਾਜਵਿੰਦਰ, ਥੋੜ੍ਹੇ ਚੇਂਜ ਕਰਤੀ ਬੱਚਿਆਂ ਨੇ, ਜੇ ਤੁਸੀਂ ਉਹ ਨਹੀਂ ਫੋਲੋ ਕੀਤੀ ਅਜੇ ਤੱਕ ਫੋਲੋ ਕਰ ਲਓ। ਤੇ ਫੇਸਬੁੱਕ ਦਾ ਪੇਜ ਵੀ ਰਾਜਵਿੰਦਰ ਕੌਰ ਹੈ, ਉਹਨੂੰ ਵੀ ਫੋਲੋ ਕਰੋ ਜੀ। ਦੂਸਰਾ ਚੈਨਲ ਹੈਗਾ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਹੁਣ ਆਪਾਂ ਹੋ ਗਏ ਜੀ ਫ੍ਰੀ ਸਾਰੇ ਵਿਆਹਾਂ ਤੋਂ, ਇੱਕ ਦਿਨ ਦਾ ਬਸ, ਉਹ ਤਾਂ ਦੋ ਘੰਟਿਆਂ ਦਾ ਵਿਆਹ ਆਪਣਾ। ਆਪਾਂ ਡੇਲੀ ਜਿਹੜੀ ਸੂਟਾਂ ਦੀ ਵੀਡੀਓ ਹੈ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸ਼ੁਰੂ ਕਰੀਏ। ਕਮਲ ਚਨੂਨ ਦੇ ਵਿੱਚ, ਪਿਓਰ ਚਨੂਨ ਦੇ ਵਿੱਚ ਤੁਹਾਨੂੰ ਇਹ ਸ਼ਰਟਾਂ ਮਿਲਣਗੀਆਂ ਜੀ, ਤੇ ਜਿਹੜੀ ਵਧੀਆ ਵਾਲੀ ਕਰੇਪ ਦੀ ਤੁਹਾਨੂੰ ਅੱਸੀ ਗ੍ਰਾਮ ਕਰੇਪ ਦੀ ਸਲਵਾਰ ਮਿਲੂਗੀ। ਇਹ ਆਲ ਓਵਰ ਨਹੀਂ ਮਿਲਣਾ, ਮਿਲੂਗਾ ਇਹ ਮੈਚਿੰਗ, ਕਿਉਂ ਸੈੱਟ ਮੈਚਿੰਗ ਹੀ ਆਇਆ ਹੋਇਆ ਜੀ। ਦੋ ਦੋ ਸੂਟ ਦਾ ਸੈੱਟ ਹੈ ਇਹ, ਪੰਜ ਪੰਜ ਮੀਟਰ ਸ਼ਰਟਾਂ ਦਾ ਕੱਪੜਾ, ਪੰਜ ਪੰਜ ਸਲਵਾਰਾਂ ਦਾ, ਢਾਈ ਢਾਈ ਦੀ ਕੱਟ ਮਿਲੂਗੀ ਜੀ ਤੁਹਾਨੂੰ, ਆਲ ਓਵਰ ਨਹੀਂ ਮਿਲਣਾ। ਫੈਬਰਿਕ ਦੇਖੋ, ਜਿਵੇਂ ਦੁਪੱਟੇ ਦੀ ਸ਼ਾਈਨਿੰਗ ਹੋਊਗੀ ਜੀ, ਉਦਾਂ ਹੀ ਸ਼ਾਈਨਿੰਗ ਹੈ। ਬਿਲਕੁਲ ਲਾਈਟ weight ਦੇਖੋ, ਮੁਲਾਇਮ ਮੁਲਾਇਮ ਫੈਬਰਿਕ ਹੈ। ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਕਮਲ ਚਨੂਨ ਦੇ ਵਿੱਚ ਤੁਹਾਨੂੰ ਪਿਓਰ ਚਨੂਨ ਦੇ ਵਿੱਚ ਇਹ ਜਿਹੜੀ ਹੈਗੀ ਹੈ ਢਾਈ ਮੀਟਰ ਸ਼ਰਟ ਮਿਲੂਗੀ ਤੇ ਕਰੇਬ ਦੀ ਮਿਲੂਗੀ ਜੀ ਸਲਵਾਰ। ਇਸ ਤਰ੍ਹਾਂ ਦੀ ਅਨੀਅਨ ਕਲਰ ਹੈ ਦੇਖੋ, ਜਿਹੜੀ ਹੈਗੀ ਹੈ ਸੱਠ ਗ੍ਰਾਮ ਅੱਸੀ ਗ੍ਰਾਮ ਕਰੇਬ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਸੌ ਰੁਪਏ ਤਾਂ ਜੀ ਦੇਖੋ ਹਨਾ ਇੱਕ ਸੂਟ ਦਾ ਪਾਰਸਲ ਹੀ ਹੋ ਗਿਆ, ਇੱਕੀ ਸੌ ਰੁਪਏ ਦਾ ਸੂਟ ਰਹਿ ਗਿਆ। ਜੇ ਤੁਸੀਂ ਘਰ ਤੋਂ ਲਿਜਾਓਗੇ ਜੀ ਤਾਂ ਤੁਹਾਨੂੰ ਇੱਕੀ ਸੌ ਦਾ ਪਊਗਾ। ਵਧੀਆ ਵਾਲੀ ਪਿਓਰ ਕਮਲ ਚਨੂਨ ਦੇ ਵਿੱਚ ਹੈਗੇ ਨੇ ਜਿਹੜੇ ਪ੍ਰਿੰਟ ਨੇ, ਦੋ ਦੋ ਦਾ ਸੈੱਟ ਹੈ ਜੀ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਅਨੀਅਨ ਕਲਰ ਇਹਦਾ ਬਹੁਤ ਪਿਆਰਾ। ਇਸ ਤੋਂ ਬਾਅਦ ਇਸ ਪ੍ਰਿੰਟ ਦੇ ਵਿੱਚ ਮਿਲੂਗਾ ਜੀ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਪਰਪਲ ਕਲਰ। ਦੇਖੋ, ਬਹੁਤ ਪਿਆਰੇ ਪ੍ਰਿੰਟ ਨੇ। ਲਓ ਜੀ, ਇਹਦਾ ਹੈਗਾ ਲਾਈਟ ਪਰਪਲ ਜਿਹਾ ਕਲਰ ਹੈ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਬੁੱਕ ਕਰ ਲਓ, ਕਿਤੇ ਉਹ ਗੁੱਸੀ ਸਿਲਕ ਵਾਂਗੂ ਪਹਿਲਾਂ ਹੀ ਨਾ ਖਤਮ ਹੋ ਜਾਣ ਮੇਰੇ ਵੇਲੇ ਨੂੰ ਤਾਂ। ਲਓ ਜੀ, ਦੇਖੋ ਇਸ ਤਰ੍ਹਾਂ ਦਾ ਇਹ ਜਿਹੜਾ ਹੈਗਾ ਕਰੇਬ ਦੀ ਸਲਵਾਰ ਮਿਲੂਗੀ ਤੁਹਾਨੂੰ ਵਧੀਆ ਪਿਓਰ ਵਾਲੀ। ਇਹ ਵਾਲਾ ਪ੍ਰਿੰਟ ਦੂਸਰਾ ਸੈਕੰਡ ਕਲਰ ਆ ਗਿਆ ਜੀ। ਇੱਕ ਇਹਦਾ ਤੀਜਾ ਕਲਰ ਮਿਲੂਗਾ ਤੁਹਾਨੂੰ। ਤਿੰਨ ਕਲਰ ਨੇ ਇਸ ਪ੍ਰਿੰਟ ਦੇ ਵਿੱਚ। ਇੱਕ ਪ੍ਰਿੰਟ ਹੋਰ ਹੈ, ਉਹਦੇ ਵਿੱਚ ਆਪਾਂ ਚੈੱਕ ਕਰਦੇ ਹਾਂ ਵੀ ਉਹਦੇ ਵਿੱਚ ਦੋ ਕਲਰ ਨੇ ਜਾਂ ਇੱਕ ਕਲਰ ਹੈ। ਲਓ ਜੀ, ਇਸ ਪ੍ਰਿੰਟ ਦੇ ਵਿੱਚ ਇੱਕ ਤੁਹਾਨੂੰ ਇਹ ਕਲਰ ਮਿਲੂਗਾ। ਇਹ ਦੇਖੋ ਕਿੰਨਾ ਸਰਦਾਰੀ ਕਲਰ ਹੈ, ਕਿੰਨਾ ਪਿਆਰਾ ਕਲਰ ਹੈ। ਇਹਨੂੰ ਕੁਛ ਵੀ ਕਲਰ ਅਲੱਗ ਜਿਹਾ ਹੀ ਹੈ, ਬਿਲਕੁਲ ਲਾਈਟ weight ਸਰਦਾਰੀ ਕਲਰ ਨੇ ਜੀ। ਤੁਸੀਂ ਦੇਖ ਰਹੇ ਹੋ ਹਨਾ ਵੀਡੀਓ ਦੇ ਵਿੱਚ। ਲਓ ਜੀ, ਪਿਓਰ ਕਮਲ ਦੇ ਵਿੱਚ ਤੁਹਾਨੂੰ ਇਹ ਜਿਹੜੀਆਂ ਹੈਗੀਆਂ ਨੇ ਸ਼ਰਟਾਂ ਮਿਲਣਗੀਆਂ। ਲਓ ਜੀ, ਦੇਖੋ ਤੁਹਾਨੂੰ ਨੇੜੇ ਤੋਂ ਦਿਖਾ ਦਈਏ ਆਪਾਂ, ਜਿਵੇਂ ਕਮਲ ਚਨੂਨ ਦੇ ਦੁਪੱਟੇ ਦੇ ਵਿੱਚ ਹਨਾ ਬਲ ਜੇ ਹੁੰਦੇ ਨੇ, ਉਸ ਤਰ੍ਹਾਂ ਸ਼ਾਈਨਿੰਗ ਵਾਲੀ ਫੈਬਰਿਕ ਰਹੂਗੀ। ਪਾਰਟੀ ਵੀਅਰ ਸਰਦਾਰੀ ਸੂਟ ਨੇ ਜੀ ਇਹ। ਐ ਨਹੀਂ ਹੈਗਾ ਹਨਾ ਵੀ ਇਹ ਪਾਏ ਹੋਏ ਤੁਹਾਡੇ ਸੋਹਣੇ ਨਹੀਂ ਲੱਗਣੇ, ਬਹੁਤ ਵਧੀਆ ਅਲੱਗ ਜਿਹੀ ਲੁੱਕ ਦੇਣ ਵਾਲੇ ਸੂਟ ਨੇ। ਦੇਖੋ ਜੀ, ਇਹ ਤੀਜਾ ਕਲਰ ਆ ਗਿਆ ਇਸ ਪ੍ਰਿੰਟ ਦੇ ਵਿੱਚ, ਤਿੰਨ ਕਲਰ ਨੇ। ਬਾਈ ਸੌ ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਮੈਚਿੰਗ ਤੁਹਾਨੂੰ ਮਿਲੂਗਾ ਜੀ, ਇਹ ਆਲ ਓਵਰ ਨਹੀਂ ਮਿਲਣਾ, ਇਹ ਢਾਈ ਢਾਈ ਦੀ ਕੱਟ ਹੀ ਹੈ ਜੀ। ਲਓ ਜੀ, ਇਸ ਤੋਂ ਬਾਅਦ ਇਹਦਾ ਦੂਜਾ ਡਿਜ਼ਾਈਨ ਆ ਗਿਆ ਜੀ। ਦੂਜਾ ਡਿਜ਼ਾਈਨ ਆ ਗਿਆ ਦੇਖੋ। ਇਹ ਫਟਾਫਟ ਮੇਰੀਆਂ ਭੈਣਾਂ ਪੇਮੈਂਟ ਕਰ ਦਿਓ ਜੀ। ਇਹ ਦੋ ਦੋ ਹੀ ਰੰਗ ਸੀਗੇ, ਦੋ ਦੋ ਸੂਟ ਸੀਗੇ, ਤਾਂ ਕਰਕੇ ਇਹ ਆਪਾਂ ਦੋ ਦੋ ਹੀ ਲੈ ਜਾਂਦੇ ਨੇ, ਫਿਰ ਹਨਾ ਬਾਅਦ ਦੇ ਵਿੱਚ ਮਿਲਦੇ ਨਹੀਂ ਹੈਗੇ। ਦੇਖੋ ਜੀ ਕਿੰਨਾ ਸੋਹਣਾ ਪਿਆਰਾ ਮਿੱਠਾ ਮਿੱਠਾ ਕਲਰ ਹੈ, ਅਨੀਅਨ ਗਾਜਰੀ ਜਿਹਾ ਕਲਰ ਹੈ। ਲਓ ਜੀ ਮੇਰੀ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਦੇਖੋ ਜੀ, ਸ਼ਾਈਨਿੰਗ ਵਾਲੀ ਤੁਹਾਨੂੰ ਪੂਰੀ ਵਧੀਆ ਸਲਵਾਰ ਮਿਲੂਗੀ। ਲਓ ਜੀ, ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਲਓ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਫਸਟ ਕਲਰ ਆ ਗਿਆ ਜੀ। ਇਸ ਤੋਂ ਬਾਅਦ ਆਊਗਾ ਜੀ ਇਹਦਾ ਸੈਕਿੰਡ ਕਲਰ ਇਹ ਆ ਗਿਆ ਜੀ, ਲਾਈਟ ਪਿਸਤਾ ਸੀ ਗ੍ਰੀਨ, ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਇਹ ਵਾਲਾ ਕਲਰ ਆ ਗਿਆ, ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਰਹੂਗੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਫੈਬਰਿਕ ਦੇਖੋ, ਵਧੀਆ ਵਾਲੀ ਪਿਓਰ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲੂਗੀ। ਇਹਦਾ ਤੀਜਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਲੈਮਨ ਮਸਟਰਡ। ਦੇਖੋ ਕਿੰਨਾ ਪਿਆਰਾ ਕਲਰ ਹੈ ਵੀ। ਬਿਲਕੁਲ ਸਰਦਾਰੀ ਸੂਟ ਨੇ ਜੀ, ਬਹੁਤ ਵਧੀਆ ਪਿਓਰ ਵਾਲੀ ਪਾਰਟੀ ਵੀਅਰ ਆਈਟਮ ਹੈ। ਲਓ ਜੀ, ਕਿੰਨੀ ਪਿਆਰੀ ਚੀਜ਼ ਬਣੀ ਹੋਈ ਹੈ ਦੇਖੋ। ਬਾਈ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ ਜੀ, ਦੇਖੋ, ਇਹਦੇ ਵਿੱਚ ਛੇ ਕਲਰ ਆ ਗਏ ਜੀ, ਤਿੰਨ ਦੋ ਡਿਜ਼ਾਈਨ ਨੇ, ਤਿੰਨ ਤਿੰਨ ਦਾ ਤੁਹਾਨੂੰ ਡਿਜ਼ਾਈਨਿੰਗ ਸੈੱਟ ਮਿਲੂਗਾ ਜੀ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਤੁਸੀਂ ਬੁੱਕ ਕਰ ਲਿਓ। ਇੱਕ ਆਪਾਂ ਤੁਹਾਨੂੰ ਹੋਰ ਆਈਟਮ ਦਿਖਾਉਂਦੇ, ਉਹ ਵੀ ਬਹੁਤ ਸੋਹਣੀ ਹੈ। ਵਲੌਗ ਦੇ ਵਿੱਚ ਪਾਈ ਸੀ ਜੀ ਵੀਡੀਓ, ਉਦੋਂ ਟਾਈਮ ਨਹੀਂ ਸੀ। ਇਹ ਹੈਗਾ ਜੀ ਔਰਗੈਂਜਾ ਦੇ ਵਿੱਚ ਵੈਲਵਟ ਬਰੋਸਾ, ਬਰੋਸਾ ਵੈਲਵਟ ਦੇ ਵਿੱਚ ਇਹ ਚੀਜ਼ ਬਣੀ ਹੋਈ ਹੈ। ਦੇਖੋ, ਬਹੁਤ ਸੋਹਣੀ ਚੀਜ਼ ਹੈ ਇਹ। ਮੇਰੀ ਭੈਣਾਂ ਜਲਦੀ ਜਲਦੀ, ਇਹ ਸਿੰਗਲ ਸਿੰਗਲ ਸੂਟ ਹੀ ਰਹਿ ਗਿਆ ਆਪਣੇ ਕੋਲ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਰਾਂ ਸੌ ਰੁਪਏ। ਦੇਖੋ ਮੇਰੀ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਬਹੁਤ ਸੋਹਣੀ ਚੀਜ਼ ਹੈ। ਪ੍ਰਿੰਟ ਇੱਕ ਤੋਂ ਇੱਕ ਨਵੇਂ ਨੇ ਜੀ। ਇਹ ਤਾਂ ਪਹਿਲਾਂ ਆਪਾਂ ਬਲੌਗ ਦੇ ਵਿੱਚ ਪਾਏ ਤੇ ਉਹਦੇ ਵਿੱਚ ਕਾਫੀ ਸੂਟ ਸੇਲ ਹੋ ਗਏ, ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਰਹਿ ਗਿਆ। ਬਹੁਤ ਸੋਹਣੀ ਚੀਜ਼ ਬਣੀ ਹੈ। ਇਹਦੇ ਵਿੱਚ ਅਲੱਗ-ਅਲੱਗ ਕਲਰ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਵੀ ਅਲੱਗ-ਅਲੱਗ ਹੋਣਗੇ। ਲਓ ਜੀ, ਇੱਕ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ ਜਿਹੜਾ ਆਪਾਂ ਪਹਿਲਾਂ ਦਿਖਾ ਚੁੱਕੇ ਹਾਂ, ਇਹ ਵਾਲਾ ਮਸਟਰਡ ਕਲਰ ਮਿਲੂਗਾ। ਦੇਖੋ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਦੋ ਕਲਰ ਆ ਗਏ ਜੀ ਇਸ ਦੇ ਵਿੱਚ। ਇਹਦੇ ਬਾਅਦ ਤੀਜਾ ਕਲਰ ਦੇਖਦੇ ਹਾਂ ਆਪਾਂ ਇਹਦਾ ਕਿਹੜਾ ਹੈਗਾ, ਮੈਨੂੰ ਪਤਾ ਸੇਲ ਹੀ ਹੋ ਗਿਆ ਹੋਵੇ। ਮੈਨੂੰ ਤੀਜਾ ਕਲਰ, ਕਾਫੀ ਸੂਟ ਨੇ ਜੀ ਇਹਦੇ ਨਾਲ ਦੇ, ਸਿੰਗਲ ਸਿੰਗਲ ਦਸ ਬਾਰਾਂ ਸੂਟ ਨੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇੱਕ ਮਸਟਰਡ ਦੇ ਵਿੱਚ ਇਹ ਵਾਲਾ ਡਿਜ਼ਾਈਨ ਮਿਲੂਗਾ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਪੂਰਾ ਵਧੀਆ ਕਲੀਅਰ ਭੇਜਿਓ ਜੀ। ਜਿਹੜੇ ਡਿਜ਼ਾਈਨ ਦਾ ਸਕਰੀਨਸ਼ਾਟ ਹੋਊਗਾ, ਅਸੀਂ ਉਹੀ ਡਿਜ਼ਾਈਨ ਭੇਜਾਂਗੇ ਤੁਹਾਨੂੰ। ਵਧੀਆ ਵਾਲੀਆਂ ਕਰੇਪ ਦੀਆਂ ਸਲਵਾਰਾਂ ਮਿਲਣਗੀਆਂ ਜੀ। ਸਾਢੇ ਅਠਾਰਾਂ ਸੌ ਰੁਪਏ ਇੱਕ ਸੂਟ ਦਾ ਪ੍ਰਾਈਜ਼ ਹੈ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਇਸ ਤੋਂ ਬਾਅਦ ਅਗਲਾ ਆ ਗਿਆ ਜੀ ਇਹਦਾ ਇਹ ਵਾਲਾ ਰੈੱਡ ਮਹਿਰੂਨ ਕਲਰ। ਇਹਨਾਂ ਦੀ ਡਿਜ਼ਾਈਨਿੰਗ ਅਲੱਗ ਤੋਂ ਹੈ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ ਵੀ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਲਓ ਜੀ, ਇਹ ਤੁਸੀਂ ਨਾ ਇਹ ਜਿਵੇਂ ਆਪਣੇ ਛੋਟੇ ਮੋਟੇ ਪ੍ਰੋਗਰਾਮ ਹੁਣ ਹਨਾ ਮਾਰਚ ਅਪ੍ਰੈਲ ਤੱਕ ਚੱਲਣਗੇ, ਉੱਥੇ ਆਪਾਂ ਆਰਾਮ ਨਾਲ ਪਾ ਸਕਦੇ ਹਾਂ। ਇਹ ਔਰਗੈਂਜਾ ਦੀ ਫੈਬਰਿਕ ਤੇ ਬਣਿਆ ਹੋਇਆ ਜੀ ਇਹ ਪ੍ਰਿੰਟ ਇਹਦੇ ਵਿੱਚ, ਤੇ ਇਹ ਨਹੀਂ ਹੈਗਾ ਵੀ ਹੋਰ ਫੈਬਰਿਕ ਹੋਊਗੀ ਆਪਾਂ ਪਾ ਨਹੀਂ ਸਕਦੇ। ਬਹੁਤ ਸੋਹਣੀ ਚੀਜ਼ ਹੈ। ਸਾਢੇ ਅਠਾਰਾਂ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ ਜੀ, ਇੱਕ ਡਿਜ਼ਾਈਨ ਆ ਗਿਆ ਇਹ ਵਾਲਾ।
ਪਹਿਲਾ ਕਲਰ ਇਹਦਾ ਹੋਊਗਾ ਮਸਟਰਡ ਕਲਰ, ਮਸਟਰਡ ਸਾਰਿਆਂ 'ਚ ਹੀ ਹੈ। ਦੇਖੋ ਜੀ, ਅਗਲਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਗਾਜਰੀ ਜਿਹਾ ਕਲਰ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ ਇਹ। ਸੇਮ ਉਹਦਾ ਡਿਜ਼ਾਈਨ ਸੇਮ ਹੀ ਹੈ ਡਿਜ਼ਾਈਨ। ਲਓ ਜੀ, ਰੰਗ ਚੇਂਜ ਹੈ। ਬਹੁਤ ਸੋਹਣੀ ਚੀਜ਼ ਹੈ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਅਗਲਾ ਆ ਗਿਆ ਜੀ ਇਹਦਾ ਵਾਈਨ ਕਲਰ, ਜਿਹੜਾ ਆਪਾਂ ਪਹਿਲਾਂ ਰੈੱਡ ਦਿਖਾਇਆ ਤੁਹਾਨੂੰ, ਇਹਦਾ ਵਾਈਨ ਕਲਰ ਹੈ ਉਹ ਸੇਮ ਪ੍ਰਿੰਟ ਦੇ ਵਿੱਚ। ਦੇਖੋ, ਇਸ ਤੋਂ ਬਾਅਦ ਆਊਗਾ ਜੀ ਇਹ ਸਿੰਗਲ ਸਿੰਗਲ ਸੂਟ ਰਹਿ ਗਏ ਜੀ ਆਪਣੇ ਕੋਲੇ, ਦੋ ਦੋ ਦਾ ਸੈੱਟ ਆਇਆ ਸੀਗਾ, ਇਹਦੇ ਵਿੱਚੋਂ ਸਿੰਗਲ ਸਿੰਗਲ ਸੂਟ ਖਤਮ ਨੇ। ਮਸਟਰਡ ਦਾ ਆ ਗਿਆ ਜੀ ਇਹ ਵਾਲਾ ਡਿਜ਼ਾਈਨ, ਜਿਹੜਾ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਪਿਸਤਾ ਦਿਖਾਇਆ ਸੀ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਪਿਸਤਾ ਕਲਰ। ਲਓ ਜੀ, ਇਹਦਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਹੈ, ਤਾਂ ਕਰਕੇ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ। ਇਹ ਬਹੁਤ ਸੋਹਣੇ ਸੂਟ ਨੇ ਹਨਾ, ਜਿਵੇਂ ਆਪਾਂ ਜਿਹੜੀਆਂ ਮੇਰੇ ਭੈਣਾਂ ਬਾਹਰ ਨੇ ਉਹਨਾਂ ਨੇ ਗੁਰਦੁਆਰਾ ਸਾਹਿਬ ਪਾਉਣੇ ਨੇ, ਬਹੁਤ ਸੋਹਣੀ ਚੀਜ਼ ਹੈ। ਨਾਲੇ ਤਾਂ ਇਹ ਸ਼ਾਈਨਿੰਗ ਵਾਲੇ ਨੇ, ਪਾਰਟੀ ਵੀਅਰ ਰਹਿਣਗੇ ਹਨਾ। ਵਿੱਚ ਕੁਛ ਕੁ ਸੂਟ ਆਪਣੇ ਕੋਲੇ ਜਿਹੜੇ ਹੈਗੇ ਨੇ ਜੀ, ਦੋ ਦੋ ਸੂਟ ਵੀ ਹੈਗੇ ਨੇ। ਅਗਲਾ ਆ ਗਿਆ ਜੀ ਇਸ ਤਰ੍ਹਾਂ ਦਾ ਇਹਦਾ ਗ੍ਰੇ ਮਾਊਸ ਜਿਹਾ ਕਲਰ ਹੈ, ਕਿੰਨਾ ਪਿਆਰਾ ਕਲਰ ਹੈ ਦੇਖੋ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇੱਕ ਇਹਦੇ ਵਿੱਚ ਆਊਗਾ ਜੀ ਇਹ ਵਾਲਾ ਕਲਰ, ਦੇਖੋ ਕਿੰਨੀ ਪਿਆਰੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ ਜੀ, ਸਾਢੇ ਅਠਾਰਾਂ ਸੌ ਇੱਕ ਸੂਟ ਦਾ ਪ੍ਰਾਈਜ਼ ਰਹੂਗਾ। ਇਹ ਕੁਛ ਕੁ ਪ੍ਰਿੰਟ ਦੋ ਦੋ ਸੂਟ ਵੀ ਨੇ, ਤਾਂ ਕਰਕੇ ਵਿੱਚ ਪਤਾ ਨਹੀਂ ਲੱਗਦਾ ਹਨਾ, ਇਕੱਠੇ ਇੱਕ ਲਿਫਾਫੇ 'ਚ ਹੀ ਇਕੱਠੇ ਕਰੇ ਪਏ ਨੇ। ਆਹ ਤੁਹਾਨੂੰ ਰੈੱਡ ਵਾਲੇ ਦੋ ਮਿਲ ਜਾਣਗੇ। ਇੱਕ ਇਸ ਪ੍ਰਿੰਟ ਦੇ ਵਿੱਚ ਵੱਡੇ ਦੇ ਵਿੱਚ ਤੁਹਾਨੂੰ ਇਹ ਗਾਜਰੀ ਅਨੀਅਨ ਜਾਂ ਮਿਲ ਜੂਗਾ ਜੀ। ਲਓ ਜੀ, ਕਿੰਨੀ ਸਿਆ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ। ਸਾਢੇ ਅਠਾਰਾਂ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ ਪ੍ਰਾਈਜ਼ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਬਾਕੀ ਕਲਰ ਸਾਰੇ ਆ ਗਏ। ਲਓ ਜੀ, ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਡੇਲੀ ਦੀ ਡੇਲੀ ਆਪਾਂ ਵੀਡੀਓ ਪਾਈ ਜਾਈਏ। ਚਲੋ ਹੁਣ ਤਾਂ ਵਿਆਹ ਦੇ ਪ੍ਰੋਗਰਾਮ ਵੀ ਨਿਬੜ ਗਏ ਸਾਰੀਆਂ ਭੈਣਾਂ ਦੇ, ਆਪਾਂ ਜਿਹੜੇ ਪਾਰਸਲ ਵੈਸੇ ਤਾਂ ਨਾਲ ਹੁੰਦੇ ਕੱਢੀ ਜਾਂਦੇ ਆ, ਕੁਛ ਕੁ ਵੀ ਰੁਕੇ ਹੋਏ ਤੇ ਉਹਨਾਂ ਨੂੰ ਵੀ ਆਪਾਂ ਜਲਦੀ ਨਿਬੇੜਾਂਗੇ ਜੀ ਹੁਣ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।